ਅੱਜ ਪੰਜਾਬ ਬਹੁਤ ਵੱਡੀ ਤਰਾਸਦੀ ਚੋਂ ਗੁਜ਼ਰ ਰਿਹਾ ਹੈ, ਕਿਉਂਕਿ ਪੰਜਾਬ ਇੱਕ ਅਦ੍ਰਿਸ਼ਯ ਮੁੱਖ ਮੰਤਰੀ ਦੇ ਨਾਲ ਕੰਮ ਕਰ ਰਿਹਾ ਹੈ। ਪਹਿਲੇ ਤੇ ਉਹ ਮੁੱਖ ਮੰਤਰੀ ਕੁਝ ਕਾਰਨਾਂ ਕਰਕੇ ਅਸਵਸਥ ਰਹੇ। ਖੈਰ, ਮੈਂ ਟਿੱਪਣੀ ਨਹੀਂ ਕਰਾਂਗਾ, ਕੋਈ ਵੀ ਅਸਵਸਥ ਹੋ ਸਕਦਾ ਹੈ, ਪਰ ਅਸਵਸਥ ਹੋਣ ਤੋਂ ਬਾਅਦ ਉਹ ਮੁੱਖ ਮੰਤਰੀ ਭਗਵੰਤ ਮਾਨ ਜੀ ਅੱਜ ਅਦ੍ਰਿਸ਼ਯ ਹੋ ਗਏ ਨੇ। ਔਰ ਅਦ੍ਰਿਸ਼ਯ ਹੋਣ ਦੇ ਕਾਰਨ ਨੇ ਕਿ ਅੱਜ ਜਿਹੜੀ ਆਮ ਆਦਮੀ ਪਾਰਟੀ ਦੀ ਦਿੱਲੀ ਲੌਬੀ ਹੈ, ਉਹਨਾਂ ਵੱਲੋਂ ਕੁਝ ਅਲੱਗ ਖਬਰਾਂ ਆ ਰਹੀਆਂ ਨੇ। ਔਰ ਉਹ ਦਿੱਲੀ ਲੌਬੀ ਵੱਲੋਂ ਇੱਥੋਂ ਤੱਕ ਸੁਣਿਆ ਜਾ ਰਿਹਾ ਹੈ ਕਿ ਜਿਹੜੇ ਪਿੱਛੇ ਮੰਤਰੀ ਵੀ ਬਣਾਏ ਗਏ ਨੇ, ਉਹ ਦਿੱਲੀ ਲੌਬੀ ਦੁਆਰਾ ਨਿਸ਼ਚਿਤ ਕੀਤੇ ਗਏ ਨੇ। ਔਰ ਈਵਨ ਭਗਵੰਤ ਮਾਨ ਜੀ ਦੇ ਇੱਕ OSD ਨੂੰ ਵੀ ਸੇਵਾ ਨਿਵ੍ਰਿਤ ਕਰਤਾ ਗਿਆ, ਹਟਾ ਦਿੱਤਾ ਗਿਆ। ਔਰ ਭਗਵੰਤ ਮਾਨ ਜੀ ਨੂੰ ਆਪਣੇ ਭਵਿੱਖ ਬਾਰੇ ਵੀ ਜਿਹੜਾ ਹੈ ਉਹ ਜਾਣਕਾਰੀ ਨਹੀਂ ਹੈ, ਕਿਉਂਕਿ ਕਦੀ ਤੇ ਸੰਗਵਾ ਜੀ ਦਾ ਨਾਂ ਆ ਜਾਂਦਾ ਹੈ ਭਵਿੱਖ ਦੇ ਮੁੱਖ ਮੰਤਰੀ ਲਈ, ਕਦੀ, ਇਹ ਪਹਿਲੀ ਵਾਰੀ ਹੋ ਰਿਹਾ ਉਹਨਾਂ ਦੇ ਕਾਰਜਕਾਲ ਵਿੱਚ ਭਗਵੰਤ ਮਾਨ ਜੀ ਦੇ, ਕਦੀ ਚੀਮਾ ਜੀ ਦਾ ਨਾਂ ਆ ਜਾਂਦਾ ਹੈ, ਕਦੀ ਡਿਪਟੀ ਚੀਫ ਮਿਨਿਸਟਰ ਲਈ ਬਲਜਿੰਦਰ ਕੌਰ ਜੀ ਦਾ ਨਾਂ ਆ ਜਾਂਦਾ ਹੈ। ਸੋ ਮੈਂ ਸਮਝਣਾ ਕਿ ਮੁੱਖ ਮੰਤਰੀ ਡਿਪਰੈਸ਼ਨ ਹੀ ਚਲੇ ਗਏ ਨੇ ਔਰ ਕਿਸੇ ਜਗ੍ਹਾ ਵੀ ਉਪਲਬਧ ਨਹੀਂ ਹੋ ਰਹੇ ਔਰ ਪੰਜਾਬ ਭੀਸ਼ਣ ਪਰਿਸਥਿਤੀਆਂ ਦਾ ਸਾਹਮਣਾ ਕਰ ਰਿਹਾ ਹੈ। ਇਹ ਤੇ ਅਸੀਂ ਦੇਖਿਆ ਹੀ ਹੈ ਕਿ ਇਸ ਆਮ ਆਦਮੀ ਪਾਰਟੀ ਨੇ ਡੈਮੋਕ੍ਰੇਸੀ ਦਾ, ਲੋਕਤੰਤਰ ਦਾ ਕਤਲ ਕਰਤਾ, ਮਰਡਰ ਕਰਤਾ, ਕਿ ਅੱਜ ਪਹਿਲੀ ਵਾਰੀ ਅਰਬਨ ਲੋਕਲ ਬਾਡੀਜ਼, ਜਿਨ੍ਹਾਂ ਦੇ ਚੁਣਾਵ, ਜਿਹੜੇ ਕਿ ਕਾਰਪੋਰੇਸ਼ਨਾਂ ਦੇ ਚੁਣਾਵ ਸੀਗੇ, ਉਹ 2 ਸਾਲ ਤੋਂ ਲੰਬਿਤ ਨੇ ਔਰ ਜਿਹੜੀਆਂ ਪੰਚਾਇਤਾਂ ਦੇ ਚੁਣਾਵ ਸੀਗੇ, ਉਹ 1 ਸਾਲ ਤੋਂ ਲੰਬਿਤ ਨੇ। ਔਰ ਇਹ ਇੱਕ ਪ੍ਰਕਿਰਿਆ ਰਹੀ, ਕੋਈ ਵੀ ਸਰਕਾਰ ਜਦੋਂ ਬਣਦੀ ਰਹੀ। ਹੁਣ ਤੁਸੀਂ ਦੇਖੋ ਕਿ ਜਿਹੜੇ ਸਾਡਾ ਰਾਸ਼ਟਰੀ ਸਤਰ ਦੇ ਉੱਤੇ ਚੁਣਾਵ ਕਮਿਸ਼ਨ ਹੈ, ਉਹਨਾਂ ਨੇ ਸਮੇਂ ਦੇ ਉੱਤੇ ਲੋਕ ਸਭਾ ਚੁਣਾਵ ਵੀ ਕਰਾਏ, ਸਮੇਂ ਤੇ ਵਿਧਾਨ ਸਭਾ ਚੁਣਾਵ ਵੀ ਕਰਾਏ ਤੇ ਭਗਵੰਤ ਮਾਨ ਜੀ ਮੁੱਖ ਮੰਤਰੀ ਬਣੇ। ਪਰ ਆ ਭਗਵੰਤ ਮਾਨ ਜੀ ਦੀ ਸਰਕਾਰ ਨੇ ਹਾਈਜੈਕ ਕਰ ਲਿਆ ਪੰਜਾਬ ਦੇ ਲੋਕਤੰਤਰ ਨੂੰ, ਕਿ ਜਿਹੜੇ ਅੱਗੇ ਅਰਬਨ ਲੋਕਲ ਬਾਡੀਜ਼ ਬਣਨੀਆਂ ਸੀ, ਜਿਹਦੇ 'ਚ ਕਾਉਂਸਲਰ ਬਣਨੇ ਸੀ, ਸਰਪੰਚ ਬਣਨੇ ਸੀ, ਪੰਚ ਬਣਨੇ ਸੀਗੇ, ਜ਼ਿਲ੍ਹਾ ਪਰਿਸ਼ਦ ਬਣਨੀ ਸੀ, ਉਹ ਸਾਰਿਆਂ ਦੇ ਉੱਤੇ ਅਫਸਰ ਲਾਤੇ ਔਰ ਬੈਕਡੋਰ ਤੋਂ ਆਪਣੇ ਭ੍ਰਸ਼ਟਾਚਾਰ ਦਾ ਕੇਂਦਰ ਬਣਾਤਾ ਸਾਰੀ ਸੰਸਥਾਵਾਂ ਨੂੰ। ਪਰ ਮੈਂ ਧੰਨਵਾਦ ਕਰਾਂਗਾ ਕਿ ਸਾਰੇ ਭ੍ਰਸ਼ਟਾਚਾਰ ਦੇ ਖੇਡ ਨੂੰ ਜਿਹੜਾ ਚੱਲ ਰਿਹਾ ਸੀ ਪਿਛਲੇ 2 ਸਾਲ ਤੋਂ, ਉਹਨੂੰ ਲਗਾਮ ਲਗਾਈ ਮਾਨਯੋਗ ਹਾਈ ਕੋਰਟ ਨੇ, ਤੇ ਅੱਜ ਇਹ ਜਿਹੜੇ ਪੰਚਾਂ ਦੇ ਚੁਣਾਵ ਨੇ, ਉਹ ਹੋ ਰਹੇ ਨੇ। ਇਹ ਅੱਜ ਪੰਜਾਬ ਦਾ ਹਾਲ ਹੈ ਕਿ ਪੰਜਾਬ, ਉਹ ਕਾਰਨ ਕੀ ਹੈ ਕਿ ਭਗਵੰਤ ਮਾਨ ਜੀ ਦੀ ਪਹਿਲੀ ਸਰਕਾਰ ਹੈ ਜਿਹੜੀ ਕਿ ਲੋਕਾਂ ਨੂੰ ਫੇਸ ਕਰਨ ਲਈ, ਲੋਕਾਂ ਦਾ ਸਾਹਮਣਾ ਕਰਨ ਤੋਂ ਡਰ ਰਹੀ ਹੈ, ਭੱਜ ਰਹੀ ਹੈ, ਘਬਰਾ ਰਹੀ ਹੈ, ਕਿਉਂਕਿ ਜਿਹੜੇ ਝੂਠੇ ਵਾਅਦੇ ਕਰਕੇ ਭਗਵੰਤ ਮਾਨ ਸਰਕਾਰ ਆਈ ਸੀਗੀ, ਅੱਜ ਉਹ ਝੂਠੇ ਵਾਅਦਿਆਂ ਤੋਂ ਨਕਾਬ ਉਤਰ ਚੁੱਕਾ ਹੈ। ਜਨਤਾ ਜਾਣ ਚੁੱਕੀ ਹੈ ਕਿ ਇੱਕ ਫਰੇਬ ਹੋਇਆ, ਉਹਨਾਂ ਨਾਲ ਧੋਖਾ ਹੋਇਆ ਪੰਜਾਬ ਦੀ ਜਨਤਾ ਨਾਲ। ਪੰਜਾਬ ਦੀ ਜਨਤਾ ਦੀ ਰੀੜ੍ਹ ਦੀ ਹੱਡੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੋੜ ਦਿੱਤੀ ਹੈ ਤੇ ਡਰਦੇ ਹੋਏ ਇਹ ਕਿਸੇ ਵੀ ਜਿਹੜੀ ਅਰਬਨ ਲੋਕਲ ਬਾਡੀ ਹੈ, ਜਿਹੜੀ ਸਥਾਨਕ ਸਰਕਾਰਾਂ ਨੇ, ਉਹਦਾ ਚੁਣਾਵ ਨਹੀਂ ਕਰਵਾ ਰਹੀਆਂ ਸੀ। ਸੋ ਮੈਂ ਤੇ ਯਾਦ ਕਰਵਾਉਣ ਆਇਆ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਔਰ ਜਨਤਾ ਨੂੰ, ਕਿਉਂਕਿ ਤੁਸੀਂ ਵੀ ਲੋਕਤੰਤਰ ਦਾ ਚੌਥਾ ਸਤੰਭ ਹੋ, ਤੁਹਾਡੇ ਮਾਧਿਅਮ ਨਾਲ ਕਿ 2022 ਚ ਜਦੋਂ ਇਹ ਸਰਕਾਰ ਆਮ ਆਦਮੀ ਪਾਰਟੀ ਦੀ ਬਦਲਾਵ ਲੈ ਕੇ ਬਣੀ ਸੀ, ਬਦਲਾਵ ਲਿਆਣਾ ਸੀ ਲੋਕਾਂ ਦੇ ਜੀਵਨ ਵਿੱਚ, ਪਰ ਬਦਲਾਵ ਆ ਗਿਆ ਆਮ ਆਦਮੀ ਪਾਰਟੀ ਦੇ ਲੋਕਾਂ ਦੇ ਜੀਵਨ ਵਿੱਚ, ਇਹਨਾਂ ਦੇ ਐਮਐਲਏਜ਼ ਦੇ ਜੀਵਨ ਵਿੱਚ, ਇਹਨਾਂ ਦੇ ਵਰਕਰਾਂ ਦੇ ਜੀਵਨ ਵਿੱਚ। ਅੱਜ ਉਹਨਾਂ ਦੇ ਰਹਿਣ ਸਹਿਣ ਦਾ ਦੇਖੋ, ਉਹਨਾਂ ਦੇ ਵਪਾਰ ਦੇਖੋ, ਉਹਨਾਂ ਦੇ ਪਰਿਵਾਰ ਦੇਖੋ, ਉੱਥੇ ਬਦਲਾਵ ਆਇਆ, ਪਰ ਆਮ ਆਦਮੀ ਜਿਹੜਾ ਹੈ ਉਹ ਅੱਜ ਪੂਰੀ ਤਰ੍ਹਾਂ ਦੇ ਨਾਲ ਆਤੰਕਿਤ ਹੈ। ਆਮ ਆਦਮੀ ਦਾ ਪਰਿਵਾਰ ਆਤੰਕਿਤ ਹੈ, ਆਮ ਆਦਮੀ ਵਪਾਰ ਨਹੀਂ ਕਰ ਪਾ ਰਿਹਾ, ਆਮ ਆਦਮੀ ਦੀ ਰੀੜ੍ਹ ਦੀ ਹੱਡੀ ਦੇ ਉੱਤੇ ਪ੍ਰਹਾਰ ਕੀਤਾ ਇਹਨਾਂ ਨੇ। ਅੱਜ ਇਹਨਾਂ ਨੇ ਵਾਅਦਾ ਕੀਤਾ ਸੀ, ਮੈਂ ਤੁਹਾਨੂੰ ਯਾਦ ਕਰਾਉਣ ਆਇਆ 2022 'ਚ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਹੋਲੀ ਸਿਟੀ ਦਾ ਸਟੇਟਸ ਦਿਆਂਗੇ। ਅੱਜ ਉਹ ਵਾਅਦਾ ਝੂਠ ਦਾ ਪਿਟਾਰਾ ਸਾਬਤ ਹੋਇਆ ਹੈ। ਅੱਜ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਪੰਜਾਬ ਨੂੰ ਅਸੀਂ ਕਰਪਸ਼ਨ ਫ੍ਰੀ ਕਰਾਂਗੇ, ਲੋਕਪਾਲ ਦੇ ਮਾਧਿਅਮ ਦੇ ਨਾਲ ਪੰਜਾਬ ਚੋਂ ਭ੍ਰਸ਼ਟਾਚਾਰ ਨੂੰ ਖਤਮ ਕਰਾਂਗੇ। ਭ੍ਰਸ਼ਟਾਚਾਰ ਤੇ ਕੀ ਖਤਮ ਕਰਨਾ ਸੀ, ਇਹਨਾਂ ਦਾ ਜਿਹੜਾ ਨੈਸ਼ਨਲ ਪ੍ਰੈਜ਼ੀਡੈਂਟ ਹੈ, ਉਹ ਵੀ ਅੱਜ ਜ਼ਮਾਨਤ ਤੇ ਬਾਹਰ ਹੈ, ਕੰਡੀਸ਼ਨਲ ਜ਼ਮਾਨਤ ਤੇ ਬਾਹਰ ਆਇਆ ਹੈ। ਉਹਨੂੰ ਮੁੱਖ ਮੰਤਰੀ ਦੇ ਪਦ ਤੋਂ, ਉਹ ਕੰਡੀਸ਼ਨਲ ਜ਼ਮਾਨਤ ਸੀ ਕਿ ਉਹ ਮੁੱਖ ਮੰਤਰੀ ਦੇ ਤੌਰ ਤੇ ਕੰਮ ਨਹੀਂ ਕਰ ਸਕਦਾ, ਉਸ ਕਰਕੇ ਉਹਨੂੰ ਮੁੱਖ ਮੰਤਰੀ ਦੇ ਪਦ ਤੋਂ ਕੇਜਰੀਵਾਲ ਨੂੰ ਅਸਤੀਫਾ ਦੇਣਾ ਪਿਆ ਹੈ। ਡਿਪਟੀ ਚੀਫ ਮਿਨਿਸਟਰ ਸਿਸੋਦੀਆ, ਜੈਨ, ਸਾਰੇ ਸੰਜੇ ਸਿੰਘ, ਸਭ ਜ਼ਮਾਨਤੀਏ ਅੱਜ ਬਾਹਰ ਨੇ ਭ੍ਰਸ਼ਟਾਚਾਰ ਦੇ ਆਰੋਪਾਂ ਦੇ ਵਿੱਚ ਹੀ। ਔਰ ਲੋਕਪਾਲ ਦੇ ਇਹਨਾਂ ਨੇ ਕੀ ਬਣਾਉਣਾ ਸੀ? ਪੰਜਾਬ ਅੱਜ ਭ੍ਰਸ਼ਟਾਚਾਰ ਦੀ ਦਲਦਲ ਦੇ ਵਿੱਚ ਇਹਨਾਂ ਨੇ ਪੂਰੀ ਤਰ੍ਹਾਂ ਨਾਲ ਡੁਬੋ ਦਿੱਤਾ ਹੈ।
ਇਹ ਕਹਿੰਦੇ ਸੀ ਅਸੀਂ ਮਾਫੀਆ ਕਲਚਰ ਖਤਮ ਕਰਾਂਗੇ। ਅੱਜ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ, ਉਹ ਨਸ਼ਾ ਮਾਫੀਆ, ਡਰੱਗਸ ਮਾਫੀਆ, ਗੈਂਗਸਟਰਸ ਦਾ ਜਿਹੜਾ ਹੈ ਉਹ ਮਾਫੀਆ, ਕ੍ਰਿਮੀਨਲ ਮਾਫੀਆ, ਆਤੰਕਵਾਦੀਆਂ ਦਾ ਮਾਫੀਆ, ਭੂਮੀ ਮਾਫੀਆ, ਅਪਰਾਧੀਆਂ ਦਾ ਮਾਫੀਆ, ਜਿੰਨੇ ਤਰ੍ਹਾਂ ਦੇ ਮਾਫੀਏ ਨੇ, ਗੁੰਡਾਗਰਦੀ ਹੈ, ਕ੍ਰਿਮੀਨਲਸ ਨੇ, ਉਹਨਾਂ ਦੇ ਪ੍ਰਭਾਵ ਦੇ ਵਿੱਚ ਦੱਬੀ ਹੋਈ ਕੰਮ ਕਰ ਰਹੀ ਹੈ। ਅੱਜ ਇਹ ਪੂਰੀ ਤਰ੍ਹਾਂ ਨਾਲ ਇਹ ਸਰਕਾਰ ਤੇ ਮਾਫੀਆ ਹਾਵੀ ਹੋ ਗਏ ਨੇ। ਅੱਜ ਬੰਬ ਵਿਸਫੋਟ ਹੋ ਰਹੇ ਨੇ, ਗੋਲੀਆਂ ਚੱਲ ਰਹੀਆਂ ਨੇ। ਅੱਜ ਆਮ ਆਦਮੀ ਦਾ ਜੀਵਨ ਅਸੁਰੱਖਿਅਤ ਹੈ। ਖੁੱਲ੍ਹੇ ਤੌਰ ਤੇ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਫਿਰੌਤੀਆਂ ਲਿੱਤੀਆਂ ਜਾ ਰਹੀਆਂ ਨੇ। ਵਪਾਰੀ ਜਿਹੜੇ ਨੇ ਉਹ ਆਪਣਾ ਵਪਾਰ ਨਹੀਂ ਕਰ ਪਾ ਰਹੇ, ਪਰਿਵਾਰ ਆਤੰਕਿਤ ਹੋ ਗਏ ਨੇ। ਸੋ ਉਸ ਤਰ੍ਹਾਂ ਦੇ ਨਾਲ ਲਾਅ ਐਂਡ ਆਰਡਰ ਦੀ ਜੋ ਹਾਲਤ ਹੈ, ਤੁਹਾਡੇ ਸਾਹਮਣੇ ਹੀ ਹੈ ਉਹ ਕਿ ਕਿਸ ਤਰ੍ਹਾਂ ਜਿਹੜਾ ਇੰਟੈਲੀਜੈਂਸ ਦਾ ਦਫ਼ਤਰ ਹੈ, ਮੋਸਟ ਸਿਕਿਉਰਡ ਹੁੰਦਾ ਹੈ, ਔਰ ਉਹ ਇੰਟੈਲੀਜੈਂਸ ਦੇ ਦਫ਼ਤਰ ਤੇ ਵੀ ਆਤੰਕਵਾਦੀ ਪਹੁੰਚ ਕੇ ਜਿਹੜੇ ਨੇ ਉਹ ਬੰਬ ਵਿਸਫੋਟ ਕਰ ਦਿੰਦੇ ਨੇ। ਸੋ ਉਸ ਲਿਹਾਜ਼ ਨਾਲ ਸਿੱਧੇ ਤੌਰ ਤੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਔਰ ਸਿੱਧੇ ਤੌਰ ਦੇ ਉੱਤੇ ਹਮਲੇ ਕੀਤੇ ਜਾ ਰਹੇ ਨੇ ਆਮ ਆਦਮੀ ਪਾਰਟੀ ਦੇ, ਆਮ ਆਦਮੀ ਦੇ ਉੱਤੇ। ਸੋ ਮੈਂ ਸਮਝਣਾ ਵਾਂ ਕਿ ਪੂਰੀ ਤਰ੍ਹਾਂ ਮਾਫੀਆ ਤੇ ਇਹਨਾਂ ਨੇ ਕੀ ਖਤਮ ਕਰਨਾ ਸੀ। ਅੱਜ ਪੰਜਾਬ ਦੀ ਸਰਕਾਰ ਮਾਫੀਆ ਰਾਜ ਦੇ ਅੰਡਰ ਕੰਮ ਕਰ ਰਹੀ ਹੈ ਤੇ ਇੱਥੋਂ ਪਤਾ ਲੱਗਦਾ ਹੈ ਕਿ ਦਾਲ ਵਿੱਚ ਕੁਝ ਕਾਲਾ ਹੈ। ਇਹਨਾਂ ਨੂੰ ਮਾਫੀਆ ਦੇ ਨਾਲ ਕੀ ਪ੍ਰੇਮ ਹੈ, ਇੱਥੋਂ ਪਤਾ ਲੱਗਦਾ ਹੈ ਕਿ ਅੰਡਰ ਟੇਬਲ ਪ੍ਰੈਕਟਿਸ, ਟੇਬਲ ਦੇ ਨੀਚੇ ਹੱਥ ਆਪਸ ਵਿੱਚ ਮਿਲੇ ਹੋਏ ਨੇ। ਉਸ ਤੋਂ ਬਾਅਦ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਵਪਾਰੀਆਂ ਨੂੰ ਰਾਹਤ ਦੇਣ ਲਈ ਪ੍ਰਾਪਰਟੀ ਟੈਕਸ ਖਤਮ ਕਰਾਂਗੇ। ਅੱਜ ਉਹ ਵਾਅਦਾ ਕਿੱਥੇ ਗਿਆ? ਹਵਾ ਹਵਾਈ ਹੋ ਗਿਆ। ਪ੍ਰਾਪਰਟੀ ਟੈਕਸ ਉਸ ਤਰ੍ਹਾਂ ਹੀ ਲੱਗਿਆ ਹੋਇਆ ਹੈ। ਉਹ ਬਦਲਾਵ ਕਿੱਥੇ ਗਿਆ ਪ੍ਰਾਪਰਟੀ ਟੈਕਸ ਵਾਲਾ? ਅੱਜ ਜਨਤਾ ਜਵਾਬ ਮੰਗ ਰਹੀ ਹੈ, ਜਿਸ ਤੋਂ ਇਹ ਭੱਜ ਰਹੇ ਨੇ ਔਰ ਚੁਣਾਵ ਨਹੀਂ ਕਰਾ ਰਹੇ। ਅੱਜ ਇਹਨਾਂ ਨੇ ਕਿਹਾ ਸੀ ਅਸੀਂ ਸਿਹਤ ਕਲੀਨਿਕ ਖੋਲਾਂਗੇ। ਅੱਜ ਸਿਹਤ ਕਲੀਨਿਕ ਕਿਹੜੇ ਖੋਲ੍ਹੇ? ਕਿ ਜਿਹੜੇ ਪੁਰਾਣੇ ਹਸਪਤਾਲ ਸੀਗੇ, ਉਹਨਾਂ ਹਸਪਤਾਲਾਂ ਦੇ ਬੋਰਡ ਬਦਲ ਕੇ ਅੱਜ ਕੇਜਰੀਵਾਲ ਜੀ ਨੇ ਕੀ ਧੋਖਾ ਕੀਤਾ? ਅੰਮ੍ਰਿਤਸਰ 'ਚ ਇੱਕ 25 ਸਾਲ ਪੁਰਾਣਾ ਸੈਟੇਲਾਈਟ ਹਸਪੀਟਲ ਹੈ ਰਣਜੀਤ ਐਵਨਿਊ 'ਚ, ਉਹਦੇ ਬਾਹਰ ਬੋਰਡ ਬਦਲ ਕੇ ਉਹਨੂੰ ਸਿਹਤ ਕਲੀਨਿਕ ਲਾਤਾ ਔਰ ਕੇਜਰੀਵਾਲ ਜੀ ਨੂੰ ਵੀ ਸ਼ਰਮਿੰਦਗੀ ਨਹੀਂ ਆਈ। ਕੇਜਰੀਵਾਲ ਜੀ ਆ ਕੇ ਉਹਦਾ ਉਦਘਾਟਨ ਕਰ ਗਏ ਔਰ ਸਾਰਿਆਂ ਨੂੰ ਪਤਾ ਹੈ ਕਿ ਉਹ 25 ਸਾਲ ਪੁਰਾਣਾ ਹਸਪਤਾਲ ਹੈ। ਪੁਰਾਣੇ ਹਸਪਤਾਲਾਂ ਦੇ ਬੋਰਡ ਬਦਲ ਬਦਲ ਕੇ ਸਿਹਤ ਕਲੀਨਿਕ ਖੋਲ੍ਹਤੇ। ਮੈਂ ਪੁੱਛਣਾ ਚਾਹਨਾ ਆਮ ਆਦਮੀ ਪਾਰਟੀ ਨੂੰ ਕਿ ਨਵੇਂ ਕਿਹੜੇ ਸਿਹਤ ਕਲੀਨਿਕ ਖੋਲ੍ਹੇ ਨੇ? ਔਰ ਸਿਹਤ ਕਲੀਨਿਕ ਖੋਲ੍ਹੇ ਨੇ ਜਿਹੜੇ, ਉੱਥੇ ਡਾਕਟਰ ਨਹੀਂ, ਉੱਥੇ ਤੇ ਰਾਤੀ ਕੁੱਤੇ ਸੌਂਦੇ ਨੇ। ਐਸੇ ਸਿਹਤ ਕਲੀਨਿਕ ਜਿਹੜੇ ਨੇ ਖੋਲ੍ਹੇ ਨੇ। ਅੱਜ ਕਿਹੜਾ ਨਵਾਂ ਕਾਲਜ ਖੋਲ੍ਹਿਆ ਹੈ? ਅੱਜ ਕਿਹੜਾ ਨਵਾਂ ਹਸਪਤਾਲ ਖੋਲ੍ਹਿਆ ਹੈ? ਅੱਜ ਕਿਹੜਾ ਨਵਾਂ ਇਹਨਾਂ ਨੇ ਕੋਈ ਕੰਮ ਕੀਤਾ ਹੈ ਜਿਹਦੇ ਲਈ ਕਾਰਨ ਹੈ ਕਿ ਅੱਜ ਇਹ ਜਨਤਾ ਨੂੰ ਫੇਸ ਨਹੀਂ ਕਰ ਪਾਉਂਦੇ? ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀ ਕਿ ਕਿਸਾਨਾਂ ਦੇ, ਅਨਮੋਲ ਗਗਨ ਮਾਨ, ਇਹਨਾਂ ਦੀ ਹੁਣ ਮੰਤਰੀ ਨਹੀਂ ਰਹੀ, ਕਿਉਂਕਿ ਝੂਠ ਬੋਲਣ ਕਰਕੇ ਇਹਨਾਂ ਨੂੰ ਮੰਤਰੀ ਹਟਾਉਣਾ ਪਿਆ। ਅਨਮੋਲ ਗਗਨ ਮਾਨ ਨੇ ਕਿਹਾ ਸੀ ਕਿ 2018 ਤੱਕ ਸਾਰੇ ਕਿਸਾਨਾਂ ਦੇ ਜਿਹੜੇ ਕਰਜ਼ੇ ਨੇ, ਉਹ ਅਸੀਂ ਮਾਫ ਕਰ ਦਿਆਂਗੇ। ਅੱਜ ਉਹ ਵਾਅਦਾ ਕਿੱਥੇ ਗਿਆ? ਭਗਵੰਤ ਮਾਨ ਜੀ ਨੇ ਮੋਹਰ ਲਾਈ ਸੀ, ਕੇਜਰੀਵਾਲ ਜੀ ਨੇ ਮੋਹਰ ਲਾਈ ਸੀ। ਅੱਜ 2018 ਦਾ 2024 ਜਿਹੜਾ ਹੈ, ਉਹ ਆ ਗਿਆ। ਅੱਜ ਉਹ ਇਹਨਾਂ ਦਾ ਵਾਅਦਾ ਕਿੱਥੇ ਗਿਆ, ਜਿਹੜਾ ਇਹਨਾਂ ਨੇ ਉਸ ਵੇਲੇ 2018 'ਚ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਬਣਾਓ, 2022 'ਚ ਅਸੀਂ ਤੁਰੰਤ 2022 ਜਾਂਦੇ ਹੀ 2018 ਦਾ ਵਾਅਦਾ ਕਿ 2022 'ਚ ਕਰਜ਼ੇ ਮਾਫ ਕਰ ਦਿਆਂਗੇ। ਅੱਜ 2024 ਤੱਕ ਵੀ ਕਿਸੇ ਦਾ ਕਿਸਾਨ ਦਾ ਕਰਜ਼ਾ ਮਾਫ ਨਹੀਂ ਹੋਇਆ। ਅੱਜ ਕੇਜਰੀਵਾਲ ਜੀ ਨੇ, ਭਗਵੰਤ ਮਾਨ ਜੀ ਨੇ ਇੱਕ ਝੂਠ ਬੋਲਿਆ ਸੀਗਾ ਕਿ ਅਸੀਂ ਪੰਜਾਬ ਨੂੰ ਇੱਕ ਮਹੀਨੇ ਹੀ ਡਰੱਗ ਫ੍ਰੀ ਕਰ ਦਿਆਂਗੇ। ਅੱਜ ਪੰਜਾਬ ਜਿਹੜਾ ਹੈ, ਉਹ ਘਰ ਘਰ ਚਿੱਟਾ ਵਿਕ ਰਿਹਾ ਹੈ, ਪੰਜਾਬ ਦੇ ਘਰ ਘਰ ਸਮੈਕ ਵਿਕ ਰਹੀ ਹੈ। ਮਾਵਾਂ ਜਿਹੜੀਆਂ ਨੇ ਠੀਕਰੀ ਪਹਿਰਾ ਦੇ ਰਹੀਆਂ ਨੇ ਕਿ ਨਸ਼ਾ ਵੇਚਣ ਵਾਲੇ ਕਿੱਥੇ ਉਹਨਾਂ ਦੇ ਬੱਚੇ ਨੂੰ ਨਸ਼ਾ ਨਾ ਵੇਚ ਜਾਣ। ਅੱਜ ਬੱਚਿਆਂ ਦੀਆਂ ਮੌਤਾਂ ਹੋ ਰਹੀਆਂ ਨੇ ਔਰ ਸਰਕਾਰ ਜਿਹੜੀ ਹੈ, ਇਹ ਜਿਹੜੀ ਆਮ ਆਦਮੀ ਸਰਕਾਰ ਹੈ, ਇਹ ਨੀਰੋ ਦੀ ਤਰ੍ਹਾਂ ਪੰਜਾਬ ਜਲ ਰਿਹਾ ਹੈ ਡਰੱਗਸ ਦੇ ਵਿੱਚ, ਤੇ ਜਿਹੜੀ ਭਗਵੰਤ ਮਾਨ ਜੀ ਦੀ ਆਮ ਆਦਮੀ ਪਾਰਟੀ ਸਰਕਾਰ ਹੈ, ਉਹ ਨੀਰੋ ਦੀ ਤਰ੍ਹਾਂ ਬੰਸਰੀ ਵਜਾ ਰਹੀ ਹੈ। ਅੱਜ ਇਹਨਾਂ ਨੇ ਕਿਹਾ ਸੀ, ਭਗਵੰਤ ਮਾਨ ਸਰਕਾਰ ਨੇ, ਕਿ ਅਸੀਂ 25 ਲੱਖ ਯੂਥ ਨੂੰ ਨੌਕਰੀਆਂ ਦਿਆਂਗੇ, 25 ਲੱਖ ਯੁਵਾਵਾਂ ਨੂੰ ਨੌਕਰੀਆਂ ਦਿਆਂਗੇ। ਇਹਨਾਂ ਨੇ ਯੁਵਾਵਾਂ ਨਾਲ ਵੀ ਧੋਖਾ ਕੀਤਾ। ਅੱਜ ਮੈਂ ਪੁੱਛਣਾ ਚਾਹੁੰਦਾ, ਉਹ ਯੁਵਾਵਾਂ ਦੀ ਲਿਸਟ ਜਾਰੀ ਕਰਨ ਭਗਵੰਤ ਮਾਨ ਜੀ। ਅੱਜ 3 ਸਾਲ ਹੋ ਗਏ, ਉਹ ਕਿਹੜੇ ਯੁਵਾ ਨੇ ਜਿਨ੍ਹਾਂ ਨੂੰ ਇਹਨਾਂ ਨੇ ਨੌਕਰੀ ਦਿੱਤੀ? ਇੱਕ ਵੱਡਾ ਧੋਖਾ ਇਸ ਪੰਜਾਬ ਦੇ ਯੂਥ ਨਾਲ, ਪੰਜਾਬ ਦੀਆਂ ਮਾਵਾਂ, ਭੈਣਾਂ, ਧੀਆਂ ਨਾਲ ਧੋਖਾ ਕਿ 1000 ਰੁਪਇਆ ਮਹੀਨਾ ਤੁਹਾਡੇ ਅਕਾਊਂਟ ਵਿੱਚ ਆਏਗਾ। ਅੱਜ ਕਿਸੇ ਮਹਿਲਾ ਦੇ ਅਕਾਊਂਟ ਵਿੱਚ 1 ਰੁਪਿਆ ਵੀ ਨਹੀਂ ਆਇਆ। ਇਹ ਮਹਿਲਾ ਮਾਤਰ ਸ਼ਕਤੀ ਨਾਲ ਧੋਖਾ, ਜਿੱਥੇ ਮੋਦੀ ਜੀ ਨੇ ਅੱਜ ਮਾਤਾਵਾਂ ਭੈਣਾਂ ਲਈ ਆਰਕਸ਼ਣ ਦਾ ਜਿਹੜਾ 70 ਸਾਲ ਪੁਰਾਣਾ ਮੁੱਦਾ ਸੀ, ਉਹ ਕਰਤਾ ਹੈ ਕਿ 33% ਆਰਕਸ਼ਣ ਜਿਹੜਾ ਹੈ, ਉਹ ਚਾਹੇ ਪਾਰਲੀਮੈਂਟ ਹੋਏ, ਚਾਹੇ ਅਸੈਂਬਲੀ ਹੋਏ, ਹਰ ਜਗ੍ਹਾ ਮਹਿਲਾਵਾਂ ਨੂੰ ਮਿਲੇਗਾ। ਇਹ ਫਰਕ ਹੈ ਇੱਕ ਕਥਨੀ ਔਰ ਕਰਨੀ ਦੇ ਪੱਕੇ ਪ੍ਰਧਾਨ ਮੰਤਰੀ ਔਰ ਇੱਕ ਝੂਠੇ ਮੁੱਖ ਮੰਤਰੀ ਦੇ ਵਿੱਚ। ਅੱਜ ਇਹਨਾਂ ਨੇ ਕਿਹਾ ਸੀ ਬੁਢਾਪਾ, ਵਿਧਵਾ ਜਾਂ ਦਿਵਿਆਂਗ ਪੈਨਸ਼ਨ ਜਿਹੜੀ ਹੈ 500 ਰੁਪਏ ਤੋਂ 2500 ਰੁਪਏ ਕਰ ਦਿਆਂਗੇ। ਅੱਜ ਉਹ ਪੈਨਸ਼ਨ ਕਿੱਥੇ 2500 ਰੁਪਏ ਹੋਈ ਹੈ? ਆਮ ਆਦਮੀ ਪਾਰਟੀ ਜਵਾਬ ਦੇ ਕਿ ਉਹ 2500 ਰੁਪਏ ਪੈਨਸ਼ਨ ਕਿਹਨੂੰ ਮਿਲੀ ਹੈ। ਅੱਜ ਇਹਨਾਂ ਨੇ ਕਿਹਾ ਸੀ ਕਿ ਆਮ ਆਦਮੀ ਪਾਰਟੀ ਦੀ ਕੰਟੀਨ ਖੋਲਾਂਗੇ, ਕਸਬਿਆਂ 'ਚ ਖੋਲਾਂਗੇ, ਮੁਹੱਲਿਆਂ 'ਚ ਖੋਲਾਂਗੇ, ਬਸਤੀਆਂ 'ਚ ਖੋਲਾਂਗੇ, ਸ਼ਹਿਰਾਂ 'ਚ ਖੋਲਾਂਗੇ, ਜਿੱਥੇ ਹਰ ਇੱਕ ਨੂੰ 5 ਰੁਪਏ 'ਚ ਭੋਜਨ ਮਿਲੇਗਾ।
ਅੱਜ ਕਿਸੇ ਨੂੰ 5 ਰੁਪਏ 'ਚ ਭੋਜਨ ਉਪਲਬਧ ਨਹੀਂ ਕਰਾਇਆ। ਇੱਕ ਵੱਡਾ ਝੂਠ ਜਿਹੜਾ ਹੈ, ਉਹ ਇਹਨਾਂ ਨੇ ਆਮ ਜਨਤਾ ਦੇ ਨਾਲ ਮਾਰਿਆ। ਇਹਨਾਂ ਨੇ ਕਿਹਾ ਸੀ ਕਿ ਸਟੂਡੈਂਟਸ ਨੂੰ ਲੈਪਟਾਪ ਦੇਵਾਂਗੇ, ਉਹਨਾਂ ਨੂੰ ਵਾਈਫਾਈ ਦੀ ਸੁਵਿਧਾ ਦੇਵਾਂਗੇ। ਅੱਜ ਕਿੱਥੇ ਕਿਸੇ ਨੂੰ ਪੰਜਾਬ ਵਿੱਚ ਵਾਈਫਾਈ ਦੀ ਮੁਫਤ ਸੁਵਿਧਾ ਜਿਹੜੀ ਹੈ ਮਿਲੀ ਹੈ? ਅੱਜ ਪੰਜਾਬ ਦੀ ਡਿਵੈਲਪਮੈਂਟ ਜਿਹੜੀ ਹੈ, ਵਿਕਾਸ ਠੱਪ ਪਿਆ ਹੈ। ਜੋ ਵਿਕਾਸ ਪੰਜਾਬ ਦਾ ਹੈ, ਅੱਜ ਸੀਵਰੇਜ ਜਿਹੜਾ ਹੈ, ਕਿਉਂਕਿ ਚੁਣੇ ਨੁਮਾਇੰਦੇ ਨਹੀਂ ਹੈਗੇ, ਚੁਣੇ ਨੁਮਾਇੰਦੇ ਨਹੀਂ ਹੈਗੇ, ਕਿ ਚੁਣੇ ਨੁਮਾਇੰਦੇ ਨਾ ਹੋਣ ਕਰਕੇ ਨਾ ਕੋਈ ਕਾਉਂਸਲਰ, ਨਾ ਕੋਈ ਸਰਪੰਚ, ਨਾ ਕੋਈ ਪੰਚ, ਜਨਤਾ ਦੀ ਆਵਾਜ਼ ਉਠਾਉਣ ਵਾਲਾ ਕੋਈ ਹੈ ਹੀ ਨਹੀਂ। ਤੇ ਉਸ ਕਰਕੇ ਕੇਵਲ ਇੱਕ ਹੈ ਮੁੱਖ ਮੰਤਰੀ ਤੇ ਮੰਤਰੀ, ਨੀਚੇ ਕੋਈ ਵੀ ਨਹੀਂ। ਅਲੀ ਬਾਬਾ ਅੱਗੇ ਤੁਸੀਂ ਪੂਰਾ ਕਰ ਲਓ ਤੇ ਬਾਕੀ ਕੋਈ ਨਹੀਂ ਹੈ। ਤੇ ਉਸ ਲਿਹਾਜ਼ ਦੇ ਨਾਲ ਮੈਂ ਅੱਜ ਪੱਤਰਕਾਰ ਬੰਧੂਆਂ ਨਾਲ ਅੱਜ ਗੱਲ ਕਰਨਾ ਚਾਹੁੰਦਾ ਸੀ ਕਿ ਆਮ ਆਦਮੀ ਪਾਰਟੀ ਫੇਲ ਹੋ ਗਈ ਹੈ, ਜਿਹਦੇ ਕਰਕੇ ਆਉਣ ਵਾਲੇ ਜਿੰਨੇ ਚੁਣਾਵ ਨੇ, ਜਨਤਾ ਇਹਨਾਂ ਨੂੰ ਧੂਲ ਚਟਾਏਗੀ ਔਰ ਜਨਤਾ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵੇਗੀ ਔਰ ਆਉਣ ਵਾਲੇ ਟਾਈਮ ਵਿੱਚ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦਾ ਪਰਚਮ ਲਹਿਰਾਏਗਾ, ਉਹ ਸਿੱਧ ਹੋ ਗਿਆ ਹੈ। ਕਿਉਂਕਿ ਆਮ ਆਦਮੀ ਪਾਰਟੀ ਔਰ ਕਾਂਗਰਸ ਦਾ ਵੋਟ ਸ਼ੇਅਰ ਘਟ ਕੇ 26% ਰਹਿ ਗਿਆ। ਅਕਾਲੀ ਦਲ ਜਿਹੜਾ ਕਹਿੰਦਾ ਸੀ ਅਸੀਂ ਤੇ ਵੱਡੇ ਭਰਾ ਵਾਂ, ਇਹ ਵੱਡੇ ਭਰਾ ਵਾਂ, ਦਿਖਾ ਦਿਆਂਗੇ, ਉਹ ਅੱਜ 13% ਤੇ ਰਹਿ ਗਏ ਔਰ ਅਸੀਂ ਅੱਜ 19% ਤੇ ਆ ਗਏ ਆ। ਬੂਟਾ ਲੱਗ ਗਿਆ, ਵਟ ਵ੍ਰਿਕਸ਼ ਬਣੇਗਾ। 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਮੁੱਖ ਮੰਤਰੀ ਬਣੇਗਾ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ ਔਰ ਡਬਲ ਇੰਜਨ ਦੀ ਸਰਕਾਰ ਬਣੇਗੀ ਔਰ ਪੰਜਾਬ ਪਰਮ ਵੈਭਵ ਤੇ ਪਹੁੰਚੇਗਾ। ਪੰਜਾਬ ਇੱਕ ਵਾਰੀ ਫੇਰ ਵਿਕਾਸ ਦੀ ਬੁਲੰਦੀਆਂ ਤੇ ਪਹੁੰਚੇਗਾ। ਇਹੀ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਸੀ। ਧੰਨਵਾਦ। Any question?
Sir, ਪੰਚਾਇਤੀ ਚੋਣਾਂ ਨੂੰ ਲੈ ਕੇ ਕਿੱਦਾਂ ਦੇਖਦੇ ਹੋ ਕਿ ਲੋਕਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ? ਇੱਕ ਘਰ ਦੀ ਵੋਟ ਦੂਜੇ ਵਾਰਡ 'ਚ, ਕਈ ਵੋਟਾਂ ਇਹੋ ਜਿਹੀਆਂ ਜਿਹੜੀਆਂ ਹੁਣ 24 ਚ ਪਈਆਂ, ਉਹਨਾਂ ਦੀ ਕੱਟੇ ਦਿੱਤੀਆਂ ਗਈਆਂ।
ਐਸਾ ਜੀ ਕਿ ਮੈਂ ਪਹਿਲੇ ਹੀ ਤੁਹਾਡੇ ਨਾਲ ਸ਼ੇਅਰ ਕੀਤਾ ਕਿ ਇੱਕ ਸ਼ੜਯੰਤਰ ਇਹ ਬਾਧੇ ਹੋਏ ਨੇ ਹਾਈ ਕੋਰਟ ਕਰਕੇ। ਇਹ ਚੋਣਾਂ ਨਹੀਂ ਸੀ ਕਰਾਉਣਾ ਚਾਹੁੰਦੇ ਤੇ ਹੁਣ ਸ਼ੜਯੰਤਰ ਕਰ ਰਹੇ ਨੇ। ਔਰ ਉਹ ਸ਼ੜਯੰਤਰ ਦੇ ਨਾਲ ਹੀ ਜਿਹੜੇ ਸਾਡੇ ਕੈਂਡੀਡੇਟ ਸੀ, ਕਿਉਂਕਿ ਮੈਂ ਵੀ ਗਿਆ ਸੀ ਕੱਲ੍ਹ ਅੰਮ੍ਰਿਤਸਰ ਚੋਣਾਂ ਲਈ, ਜਿਹੜੇ ਸਾਡੇ ਕੈਂਡੀਡੇਟ ਸੀ ਉਹਨਾਂ ਦੇ ਕਾਗਜ਼ ਭਰਾਉਣ, ਐਡਾ ਵੱਡਾ ਸ਼ੜਯੰਤਰ ਔਰ ਐਡਾ ਵੱਡਾ ਮੈਂ ਅੱਜ ਤੱਕ ਜੀਵਨ ਹੀ ਨਹੀਂ ਦੇਖਿਆ। ਵੋਟਾਂ ਕਟਾ ਦਿੱਤੀਆਂ ਗਈਆਂ ਸਾਡੇ ਕੈਂਡੀਡੇਟਸ ਦੀਆਂ, ਵੋਟਰਾਂ ਦੀਆਂ ਚੁਣ ਚੁਣ ਕੇ। ਅੱਜ ਇਹ ਇੱਕ ਪਕਸ਼ੀ ਇਹਨਾਂ ਨੇ ਜਿੱਦਾਂ ਡਿਕਟੇਟਰ ਦਾ ਚੁਣਾਵ ਕਰਵਾਉਂਦਾ ਕੋਈ ਡਿਕਟੇਟਰ, ਉਸ ਤਰ੍ਹਾਂ ਔਰ ਪ੍ਰਸ਼ਾਸਨ ਪੂਰੀ ਤਰ੍ਹਾਂ ਇਹਨਾਂ ਦੇ ਨਾਲ ਲੱਗਾ ਹੋਇਆ ਹੈ। ਇਹ ਇੰਨੇ ਡਰੇ ਹੋਏ ਨੇ ਆਮ ਆਦਮੀ ਪਾਰਟੀ ਵਾਲੇ ਔਰ ਕਾਂਗਰਸ ਵਾਲੇ ਨਾਲ ਰਲੇ ਹੋਏ ਨੇ। ਇਹ ਤੇ ਪਹਿਲੀ ਵਾਰੀ ਪੰਜਾਬ ਵਿੱਚ ਹੋਇਆ। ਮੈਂ ਇੱਕ ਹੋਰ ਵਿਸ਼ੇ ਦੱਸਾਂਗਾ ਪੰਜਾਬ ਵਿੱਚ, ਕਿਉਂਕਿ ਮੇਰੇ ਨਾਲ ਮੇਰੇ ਵੱਡੇ ਭਾਈ ਅਵਿਨਾਸ਼ ਰਾਏ ਖੰਨਾ ਜੀ ਵੀ ਬੈਠੇ ਨੇ, ਵੱਡੇ ਭਾਈ ਸੋਮ ਪ੍ਰਕਾਸ਼ ਜੀ, ਤੀਕਸ਼ਣ ਜੀ ਬੈਠੇ ਨੇ। ਇਹਨਾਂ ਨੇ ਵੀ ਪੰਜਾਬ ਵਿੱਚ ਪਹਿਲੀ ਵਾਰੀ ਦੇਖਿਆ ਫਰੈਂਡਲੀ ਮੈਚ।
ਕਿ ਜਿਹੜਾ ਰੂਲਿੰਗ ਪਾਰਟੀ ਹੈ ਆਮ ਆਦਮੀ ਪਾਰਟੀ ਤੇ ਮੇਨ ਆਪੋਜੀਸ਼ਨ ਪਾਰਟੀ ਹੈ ਜਿਨ੍ਹਾਂ ਦਾ ਐਲਓਪੀ ਹੈ, ਉਹ ਆਪਸ ਵਿੱਚ ਹੱਥ ਮਿਲਾ ਕੇ ਕ੍ਰਿਕਟ ਮੈਚ ਖੇਲ ਰਹੇ ਹੈ। ਉਹ ਆਪਸ ਵਿੱਚ ਹੈਂਡ ਇਨ ਗਲਵਜ਼ ਨੇ ਤੇ ਉਹ ਪਾਰਟੀਆਂ ਤੇ ਰਲੀਆਂ, ਉਹਨਾਂ ਦਾ ਤੇ ਆਪਸ ਵਿੱਚ ਦੋਨਾਂ ਦਾ ਅਲਾਇੰਸ ਹੋਇਆ ਹੈ ਆਲ ਇੰਡੀਆ ਲੈਵਲ ਦੇ ਉੱਤੇ। ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਦੁਰਘਟਨਾ ਹੋਈ ਹੈ ਪੰਜਾਬ ਦੇ ਨਾਲ। ਸੋ ਉਹੀ ਕੁਝ ਹੋ ਰਿਹਾ, ਉਹ ਬੈਟਿੰਗ ਕਰ ਰਹੇ ਨੇ ਤੇ ਕਾਂਗਰਸ ਜਿਹੜੀ ਹੈ ਉਹ ਨਾਲ ਖੜੀ ਹੈ ਉਹਨਾਂ ਦੇ, ਤੇ ਉਸ ਲਿਹਾਜ਼ ਦੇ ਨਾਲ ਇਹ ਆਮ ਆਦਮੀ ਪਾਰਟੀ ਔਰ ਕਾਂਗਰਸ ਦਾ ਰਲਿਆ ਮਿਲਿਆ ਸ਼ੜਯੰਤਰ ਹੈ, ਜਿਹਦਾ ਮੁਕਾਬਲਾ ਬੀਜੇਪੀ ਕਰ ਰਹੀ ਹੈ। ਪਰ ਜਨਤਾ ਮਾਫ ਨਹੀਂ ਕਰੇਗੀ, ਇਹਨਾਂ ਨੂੰ ਉਖਾੜ ਕੇ ਬਾਹਰ ਕਰੇਗੀ ਔਰ ਆਉਣ ਵਾਲੇ ਟਾਈਮ ਹੀ ਬੀਜੇਪੀ ਦਾ ਜਿਹੜਾ ਹੈ ਉਹ ਸਰਕਾਰ ਬਣਨੀ ਨਿਸ਼ਚਿਤ ਹੈ।
ਜੀ ਸਰ, ਹਿਮਾਚਲ ਤੋਂ ਐਮਪੀ ਕੰਗਨਾ ਰਣੌਤ ਪੰਜਾਬੀਆਂ ਬਾਰੇ ਹਰ ਇੱਕ ਵਿਵਾਦਿਤ ਬਿਆਨ ਦਿੰਦੇ ਰਹਿੰਦੇ ਨੇ, ਇਹਨੂੰ ਕਿੱਦਾਂ ਦੇਖਦੇ ਹੋ?
ਨਹੀਂ, ਮੇਰਾ ਇਹ ਕਹਿਣਾ ਜੀ ਕਿ ਕੰਗਨਾ ਜੀ ਦਾ ਨਿੱਜੀ ਉਹ ਬਿਆਨ ਨੇ, ਕਿਉਂਕਿ ਮੈਂ ਉਹੀ ਕਹਿਣਾ ਕਿ this is freedom of speech.
ਪਰ ਹੈ ਤਾਂ।
Bharatiya Janata Party ਦਾ ਅਸੀਂ ਬਾਰ-ਬਾਰ ਕਹਿ ਚੁੱਕੇ ਹਾਂ ਸਾਰੇ ਜਣੇ, ਉਹਨਾਂ ਦੇ ਕਿਸੇ ਬਿਆਨ ਦੇ ਨਾਲ ਲਿੰਕ ਨਹੀਂ, ਪਰ ਫਰੀਡਮ ਆਫ ਸਪੀਚ ਸਾਡੇ ਲੋਕਤੰਤਰ ਵਿੱਚ ਹਰ ਇੱਕ ਨੂੰ ਮਿਲੀ, ਤੁਹਾਨੂੰ ਵੀ ਮਿਲੀ ਹੈ, ਤੁਹਾਨੂੰ ਵੀ ਫਰੀਡਮ ਆਫ ਸਪੀਚ ਮਿਲੀ ਹੈ, ਤੁਸੀਂ ਕੁਝ ਵੀ ਕਹਿ ਸਕਦੇ ਹੋ। ਪਰ ਅਸੀਂ ਓਪਨਲੀ ਕਹਿ ਰਹੇ ਹਾਂ ਕਿ ਭਾਰਤੀ ਜਨਤਾ ਪਾਰਟੀ ਦਾ ਉਹਨਾਂ ਦੇ ਦਿੱਤੇ ਬਿਆਨਾਂ ਦੇ ਨਾਲ ਕੋਈ ਲਿੰਕ ਨਹੀਂ ਹੈ।
Sir Chabbewal,
Let's finish this topic. When I have conveyed to you that the BJP is not concerned with her statements, she is giving statement. Initially, she gave statement for her personal business. That emergency was her movie, her business. So BJP was nothing to do with emergency. Now every statement she is giving, BJP is not concerned about.
Sir, ਜਨਾਬ ਚੱਬੇਵਾਲ ਦੇ ਪ੍ਰਭਾਰੀ ਹੈਗੇ ਨੇ, ਉੱਥੇ ਇਲੈਕਸ਼ਨ ਹੋਣ ਜਾ ਰਿਹਾ ਹੈਗਾ, ਕਿਵੇਂ ਦੇਖਦੇ?
ਨਹੀਂ, ਮੈਂ ਸਮਝਣਾ ਜੀ ਇੰਨੇ ਇੰਨੇ ਮਹਾਰਥੀ ਬੈਠੇ ਨੇ ਤੇ ਤੁਸੀਂ ਆਪ ਹੀ ਜਵਾਬ ਦੇ ਸਕਦੇ ਹੋ। ਜਿੰਨੀ ਜ਼ਬਰਦਸਤ ਟੀਮ ਬੈਠੀ ਹੈ, ਇਹਨਾਂ ਦਾ ਪਰਿਚੈ ਹੁਣੇ ਕਰਾਇਆ ਨਿਪੁੰਨ ਜੀ ਨੇ। ਚੱਬੇਵਾਲ ਦਾ ਚੁਣਾਵ ਕੀ, ਸਾਰੇ ਪੰਜਾਬ ਦੇ ਬਾਈ ਇਲੈਕਸ਼ਨ ਭਾਰੀ ਬਹੁਮਤ ਦੇ ਨਾਲ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਜਿੱਤੇਗੀ।
ਸਰ, ਆਯੁਸ਼ਮਾਨ ਯੋਜਨਾ ਪੂਰੇ ਪੰਜਾਬ ਦੇ ਵਿੱਚ ਬੰਦ ਹੋਈ ਪਈ ਹੈ। ਬੀਜੇਪੀ ਕੀ ਸਟੈਂਡ ਲੈਂਦੀ ਹੈ ਆਯੁਸ਼ਮਾਨ ਯੋਜਨਾ?
ਮੈਂ ਸਮਝਣਾ ਆਯੁਸ਼ਮਾਨ ਹੀ ਨਹੀਂ, ਸਮਾਰਟ ਸਿਟੀ ਵੀ ਬੰਦ ਹੋਈ ਹੈ। ਕੇਂਦਰ ਦੀ ਮੋਦੀ ਜੀ ਦੀਆਂ ਜਿੰਨੀਆਂ ਲੋਕ ਹਿਤਕਾਰੀ ਯੋਜਨਾਵਾਂ ਨੇ, ਕਿਉਂਕਿ ਫੈਡਰਲ ਸਿਸਟਮ ਹੈ, ਇਹਨਾਂ ਨੇ ਆਪਣਾ ਸ਼ੇਅਰ ਪਾਣਾ ਹੁੰਦਾ ਹੈ, ਮੈਚਿੰਗ ਗ੍ਰਾਂਟ ਪਾਣੀ ਹੁੰਦੀ ਹੈ। ਇਹ ਪੰਜਾਬ ਸਰਕਾਰ ਵਿਫਲ ਹੋ ਗਈ ਹੈ, ਇਹ ਮੈਚਿੰਗ ਗ੍ਰਾਂਟ ਨਹੀਂ ਪਾ ਰਹੀ। ਇਹ ਜਿੰਨੇ ਲੋਕ ਅੱਜ ਭਗਵਾਨ ਨੂੰ ਪਿਆਰੇ ਹੋ ਜਾਣਗੇ, ਕਿਉਂਕਿ 5 ਲੱਖ ਰੁਪਏ ਦੀ ਯੋਜਨਾ ਮੋਦੀ ਜੀ ਨੇ ਦਿੱਤੀ ਹੈ, ਉਹਨਾਂ ਦਾ ਸਾਰੀ ਬਦਦੁਆਵਾਂ ਜਿਹੜੀ ਹੈ ਇਹ ਆਮ ਆਦਮੀ ਪਾਰਟੀ ਨੂੰ ਲੱਗਣਗੀਆਂ। ਜਿਹੜੀ ਮੈਚਿੰਗ ਗ੍ਰਾਂਟ, ਮੈਨੂੰ ਪਤਾ ਹੈ ਜੀ, ਡਾਕਟਰ ਜਿਹੜੇ ਐਂਟਰਟੇਨ ਕਰ ਰਹੇ ਸੀ ਕਰੋੜਾਂ ਰੁਪਏ, ਉਹ ਡਾਕਟਰਾਂ ਦੇ ਹਸਪਤਾਲਾਂ ਦੇ ਬੈਲੈਂਸ ਪੇਮੈਂਟ ਜਿਹੜੀ ਹੈ ਉਹ ਰਹਿ ਗਈ ਹੈ, ਜਿਹੜੀ ਕਿ ਇਹ ਪੰਜਾਬ ਸਰਕਾਰ ਦੇ ਨਹੀਂ ਰਹੀ, ਤੇ ਜਿਸ ਕਰਕੇ ਆਯੁਸ਼ਮਾਨ ਯੋਜਨਾ ਜਿਹੜੀ ਹੈ ਇਹਦੇ ਵਿੱਚ ਪ੍ਰੋਬਲਮ ਆ ਰਹੀ ਹੈ। ਸੋ ਸਮਾਰਟ ਸਿਟੀ ਪ੍ਰੋਜੈਕਟ ਦੇ ਵਿੱਚ ਜਿੰਨੀ ਡਿਵੈਲਪਮੈਂਟ ਹੋਣੀ ਸੀ ਜਾਂ ਹੋਰ ਪ੍ਰੋਜੈਕਟਸ ਨੇ, ਜਿੰਨੇ ਲੋਕ ਹਿਤਕਾਰੀ ਪ੍ਰੋਜੈਕਟਸ ਨੇ ਭਾਰਤ ਸਰਕਾਰ ਦੇ, ਉਹਦੇ ਤੇ ਇੱਕ ਜਿਹਨੂੰ ਕਹਿ ਸਕਦੇ ਆ ਕਿ ਇਹ ਜਿਹਨੂੰ ਕਹਿੰਦੇ ਗਰੋਹ ਬਣ ਕੇ, ਇਹ ਜਿਹੜੀ ਆਮ ਆਦਮੀ ਪਾਰਟੀ ਦੀ ਗ੍ਰਹਿਣ ਬਣ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਆ ਗਈ ਹੈ ਔਰ ਲੋਕ ਜਿਹੜੇ ਨੇ ਉਹ ਤਰਾਹੀ ਤਰਾਹੀ ਕਰ ਰਹੇ ਨੇ ਔਰ ਇਹ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈ ਲੋਕਾਂ ਦਾ ਸ਼ੋਸ਼ਣ ਕਰ ਰਹੀ ਹੈ।
ਸਰ, ਇੱਕ ਤੁਸੀਂ ਕਿਹਾ ਕਿ
Let's go for one two questions.
ਨਹੀਂ, ਨਹੀਂ।
ਹਾਂਜੀ, let's go, ਇੱਕ ਦੋ ਕੁਐਸਚਨ ਹੋਰ ਕਰੀਏ।
ਹਾਂਜੀ, 13% ਜਿਹੜਾ ਆ ਉਹ ਅਕਾਲੀ ਦਲ ਦਾ ਸ਼ੇਅਰ ਰਹਿ ਗਿਆ ਵੋਟ ਪ੍ਰਤੀਸ਼ਤ ਔਰ 19% ਜਿਹੜਾ ਆ ਉਹ ਬੀਜੇਪੀ ਦਾ ਹੋਇਆ ਔਰ ਦੂਸਰੀ ਜਿਹੜੀ ਪਾਰਟੀ ਆ ਉਹ 26% ਦੇ। ਲੱਗਦਾ ਨਹੀਂ ਕਿ 19 ਔਰ 13 ਜਿਹੜੇ ਆ ਉਹ 32% ਤੇ ਜਾ ਕੇ ਸਰਕਾਰ ਬਣਾ ਸਕਦੇ? ਕਿਉਂਕਿ ਬਾਦਲ ਸਾਹਿਬ ਦੇ ਟਾਈਮ ਵੀ ਬੀਜੇਪੀ ਵਾਲੇ ਔਰ ਅਕਾਲੀ ਇਹੀ ਕਹਿੰਦੇ ਸੀ ਕਿ ਅਸੀਂ ਇੱਕ ਦੂਸਰੇ ਦੀਆਂ ਬਾਹਾਂ ਹਾਂ। ਲੱਗਦਾ ਕਿ ਆਉਣ ਵਾਲੇ ਫਿਊਚਰ 'ਚ ਇੱਕ ਵਾਰ ਫੇਰ ਗਠਬੰਧਨ ਵਾਲੇ ਪਾਸੇ ਤੁਰ ਸਕਦੇ?
ਤੁਸੀਂ ਇਹ ਕਿਉਂ ਨਹੀਂ ਕਹਿੰਦੇ ਕਿ 19% ਵਾਲੇ 35% ਹੋ ਕੇ ਸਰਕਾਰ ਬਣਾ ਲੈਣਗੇ?
ਇਹ ਤਾਂ ਤੁਹਾਡੀ ਹਿੰਮਤ ਹੈ।